ਸਰਗਮਾਰੀ ਕਾਦੇ ਲਈ ਇਕੱਠੇ ਹੋਏ ਕਿ ਪੈਸੇ ਦਿੱਤੇ ਨਹੀਂ ਰੈਲੀ ਚ ਜਾਣ ਲਈ ਇੱਕ ਇੱਕ ਬੰਦਾ ਕਿੰਨੇ ਪੈਸੇ ਚ ਗੱਲ ਹੋਈ ਸੀ ਚੱਲ ਹੋਈ 200 ਰੁਪਏ 400 ਰੁਪਏ ਅੱਛਾ ਸਵੇਰ ਤੇ ਗਿਆ ਸੀ ਜੀ ਹੁਣ ਛੱਡਿਆ ਹੀ 6 ਵਜੇ ਜੀ ਸਾਨੂੰ ਕਹਿੰਦੇ ਕਹਿੰਦੇ ਮੇਰੇ ਖੜੇ ਗਿਲਾ ਚੰਮ ਚ ਸੀ ਆਇਆ ਤਾਂ ਤਿੰਨ ਘੰਟਾ ਬਈ ਖੜਿਆ ਨੂੰ ਜੀ ਕਿੰਨੇ ਬੰਦੇ ਆ ਟੋਡੇ ਸਾਰੇ 40 ਬੰਦੇ ਐ ਬੋਲੀ ਬਹੁਤ ਨਾ ਜਵਾ ਪੰਜ ਪੰਜ ਬੰਦੇ ਐ ਅੱਛਾ ਕੀ ਕਿੰਨੇ ਪੈਸੇ ਤੇ ਆੜੀ ਗੱਲ ਹੋਈ ਸੀ 400 ਰੁਪਏ ਤੇ ਹੁਣ ਹੁਣ ਕੀ ਕਹਿੰਦੇ ਸਿਆਰੇ ਬਾਤੀ ਸ਼ਰਟਾਂ ਦਿੱਤੀਆਂ ਸੀ ਆ ਦਿਖਾਓ ਅੱਛਾ ਇਹ ਟੀ-ਸ਼ਰਟਾਂ ਦੇ ਦੀਆਂ ਉੱਤੇ ਬਸ ਹਾਂ ਮੈਨੂੰ ਇਹਦਾ ਗ੍ਰਿਪਾ ਨਾਲ ਠੱਕਾ ਹੈ ਸਵੇਰ ਦੀ ਬਿਲਕੁਲ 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 ਨਹੀਂ ਹੁਣ ਤੁਸੀਂ ਉਰੇ ਪੈਸੇ ਲੈਣ ਨੂੰ ਖੜੇ ਆ ਤੇ ਉਹ ਕਹਿੰਦੇ ਕੀ ਕਹਿੰਦੇ ਹੁਣ ਫੋਨ ਨਹੀਂ ਚੱਕਰੇ ਕੀ ਕਹਿੰਦੇ ਕਦੋਂ ਤੱਕ ਰਹਿ ਜੀ ਕਦੋਂ ਕਦੋਂ ਆਏਗਾ 8 ਵਜੇ ਆਉਂਦੇ ਕਦੋਂ 9 ਵਜੇ 50 50 ਤੇ ਕਰੀ ਬੰਦੇ ਦੀ 700 ਰੁਪਏ ਦਿਹਾੜੀ ਦੀ ਗੱਲ ਹੋਈ ਸੀ 400 ਰੁਪਏ ਦੀ ਗੱਡੀ 400 ਰੁਪਏ 4 ਵਜੇ ਤੱਕ ਇੱਕ ਮਿੰਟ ਕੀ ਕਿਉਂ ਕਰ ਰਹੇ ਹਾਂ ਜੀ 700 ਰੁਪਏ ਦਿਹਾੜੀ ਜਾ ਰਹੀ ਹੈ ਦਿਹਾੜੀ ਭੰਗ ਲਏ ਇਹ ਕਹਿੰਦੇ ਅਸੀਂ 500 ਰੁਪਏ ਲੈ ਰਹੀ ਦੇਣਾ ਕੱਲ ਨੂੰ ਹਾਂ ਉਹ ਰੱਖ ਲਈ ਪਾਣੀ ਨਾਲ ਨੂੰ ਲਾਲ ਦੇ ਦੇਗਾ ਫੁੱਫੇ ਤੇ ਹੈ ਬਠਾ ਹਾਂ ਇਹ ਲੋਕੀ ਪਾਣੀ ਨਹੀਂ ਕੋਈ ਦੁੱਧ ਨਹੀਂ ਮਿਲਣਾ ਬੰਦੇ ਬੋਲ ਚੱਕਰ ਜੇ ਬੈਗ ਚਾਰ ਬਟਾ ਕਿਲੋ ਛੱਡ ਦਾਂਗੇ ਹਾਂ ਉਹ ਦੇਖੋ ਉੱਥੇ ਕਹਿੰਦੇ ਹੋਏ ਆ ਆਪਾਂ ਕਿਸੇ ਨਾਲ ਗੱਲ ਕਰੋ ਇੱਕ ਬੰਦਾ ਗੱਲ ਕਰੋ ਓਕੇ ਮਤਲਬ ਸਵੇਰੇ ਇਹ ਕਹਿ ਕੇ ਗਏ ਸੀ ਤੁਹਾਨੂੰ 400 ਰੁਪਏ ਦਵਾਂਗੇ ਹਾਂਜੀ ਹਾਂਜੀ ਜੀ ਪਰ ਬੰਦੇ ਨੂੰ ਅਜੇ ਤਾਂ ਕੋਈ ਨਹੀਂ ਆਇਆ ਹੁਣ ਪਤਾ ਇੱਕੋ ਫੋਨ ਨਹੀਂ ਚੱਕ ਰਹੀ ਜੀ ਕਿਉਂਕਿ ਫੋਨ ਚੱਕਦੇ ਆ ਕਹਿੰਦੇ ਵੀ ਸਵੇਰੇ ਮਿਲਾਂਗੇ ਜੀ ਹਾਂਜੀ ਕੋਈ ਨੇੜੇ ਜਾਣ ਵਾਲਾ ਕੋਈ ਦੂਰ ਜਾਣ ਵਾਲਾ ਜੀ ਕਿਸੇ ਕੋਲ ਕਰਾਇਆ ਵੀ ਨਹੀਂ ਹੈਗਾ ਜੀ ਇਹ ਉਹ ਗਰੀਬ ਬੰਦੇ ਆ ਜਿਹੜੇ ਵਿਚਾਰੇ ਜੀ ਕੀ ਬਾਤ ਕਰੇ ਫੋਨ ਆ ਰਹੀ ਹੈ ਹਾਂਜੀ ਮੋੜ ਖਰਾਬ ਆਈ ਇਤਨੇ ਪੈਸੇ ਵੀ ਕੱਟ ਲਏ ਹਾਂਜੀ ਫੋਨ ਵੀ ਕੱਟ ਲਿਆ ਉਹ ਆ ਰਿਹਾ ਉਹ ਅਚਾਰ ਕੈਸੇ ਕੱਟ ਲੀਏ ਮਤਲਬ ਉੱਥੇ ਜਾ ਕੇ ਰੇਲੀ ਦੇ ਵਿੱਚ ਫੋਨ ਵੀ ਕੱਟ ਲਿਆ ਪਰਤ ਵੀ ਪੈਸੇ ਵੀ ਕੱਟ ਲਿਆ ਹਾਂਜੀ ਹਾਂ